ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਉਸ ਜੋਤ ਦੇ ਦਰਸ਼ਨ ਕਰਾਂਗੇ ਜੋ ਕਲਯੁਗ ਦੇ ਹਨੇਰੇ ਵਿੱਚ ਸੂਰਜ ਬਣ ਕੇ ਚਮਕੀ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਜਦੋਂ ਧਰਤੀ ਤੇ ਪਾਪ ਵੱਧ ਗਿਆ ਸੀ, ਜਦੋਂ ਮਨੁੱਖ ਮਨੁੱਖ ਨੂੰ ਭੁੱਲ ਗਿਆ ਸੀ, ਉਦੋਂ ਵਾਹਿਗੁਰੂ ਨੇ ਗੁਰੂ ਨਾਨਕ ਦੇਵ ਜੀ ਨੂੰ ਭੇਜਿਆ ਤਾਂ ਜੋ ਮਨੁੱਖਤਾ ਨੂੰ ਫਿਰ ਤੋਂ ਜਿਉਣਾ ਸਿਖਾਇਆ ਜਾ ਸਕੇ। ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਜੀ ਦੀ ਹਰ ਸਾਖੀ ਸਿਰਫ ਕਹਾਣੀ ਨਹੀਂ, ਉਹ ਜੀਵਨ ਜਿਉਣ ਦਾ ਢੰਗ ਹੈ। ਤਲਵੰਡੀ ਦੀ ਧਰਤੀ ਤੇ ਜਦੋਂ ਨਾਨਕ ਬਾਲਕ ਵਜੋਂ ਵੱਧ ਰਿਹਾ ਸੀ, ਲੋਕ ਹੈਰਾਨ ਰਹਿ ਜਾਂਦੇ ਸਨ। ਬੱਚੇ ਖੇਡਦੇ, ਪਰ ਨਾਨਕ ਸੋਚਦਾ। ਬੱਚੇ ਹੱਸਦੇ, ਪਰ ਨਾਨਕ ਅੰਦਰ ਝਾਤੀ ਮਾਰਦਾ। ਉਹ ਅਕਸਰ ਪੁੱਛਦਾ, ਰੱਬ ਕਿੱਥੇ ਹੈ? ਇਨਸਾਨ ਕਿਉਂ ਦੁਖੀ ਹੈ? ਇਹ ਸਵਾਲ ਕਿਸੇ ਆਮ ਬੱਚੇ ਦੇ ਨਹੀਂ ਸਨ, ਇਹ ਤਾਂ ਰੱਬੀ ਜੋਤ ਦੇ ਸਵਾਲ ਸਨ। ਮਹਿਤਾ ਕਾਲੂ ਜੀ ਇੱਕ ਸੰਸਾਰੀ ਪਿਤਾ ਸਨ। ਉਹ ਚਾਹੁੰਦੇ ਸਨ ਕਿ ਨਾਨਕ ਵੀ ਹੋਰ ਬੱਚਿਆਂ ਵਾਂਗ ਕਮਾਏ, ਵਪਾਰ ਕਰੇ ਤੇ ਘਰ ਸੰਭਾਲੇ। ਉਹ ਅਕਸਰ ਸੋਚਦੇ, ਇਹ ਬੱਚਾ ਹਰ ਵੇਲੇ ਰੱਬ ਵਿੱਚ ਕਿਉਂ ਡੁੱਬਿਆ ਰਹਿੰਦਾ ਹੈ? ਪਰ ਉਹ ਨਹੀਂ ਜਾਣਦੇ ਸਨ ਕਿ ਇਹ ਬੱਚਾ ਸੰਸਾਰ ਨੂੰ ਰੱਬ ਨਾਲ ਜੋੜਨ ਆਇਆ ਹੈ। ਇੱਕ ਦਿਨ ਮਹਿਤਾ ਕਾਲੂ ਜੀ ਨੇ ਨਾਨਕ ਨੂੰ ਬੁਲਾਇਆ। ਉਹਨਾਂ ਨੇ ਹੱਥ ਵਿੱਚ 20 ਰੁਪਏ ਰੱਖ ਕੇ ਕਿਹਾ, ਨਾਨਕਾ, ਅੱਜ ਤੂੰ ਬਾਜ਼ਾਰ ਜਾਵੇਂਗਾ, ਕੋਈ ਐਸਾ ਸੌਦਾ ਕਰੀਂ ਜਿਸ ਨਾਲ ਲਾਭ ਹੋਵੇ। ਸਾਧ ਸੰਗਤ ਜੀ, ਉਸ ਸਮੇਂ 20 ਰੁਪਏ ਅੱਜ ਦੇ ਹਜ਼ਾਰਾਂ ਰੁਪਇਆਂ ਦੇ ਬਰਾਬਰ ਸਨ। ਨਾਨਕ ਨੇ ਪੈਸੇ ਫੜੇ, ਪਰ ਅੱਖਾਂ ਵਿੱਚ ਪੈਸੇ ਦੀ ਚਮਕ ਨਹੀਂ ਸੀ, ਉੱਥੇ ਦਇਆ ਦੀ ਰੋਸ਼ਨੀ ਸੀ। ਜਦੋਂ ਗੁਰੂ ਨਾਨਕ ਜੀ ਬਾਜ਼ਾਰ ਵੱਲ ਤੁਰੇ, ਉਹ ਸਿਰਫ ਪੈਰਾਂ ਨਾਲ ਨਹੀਂ, ਸੋਚ ਨਾਲ ਤੁਰ ਰਹੇ ਸਨ। ਰਾਹ ਵਿੱਚ ਉਹਨਾਂ ਨੇ ਧਰਤੀ ਤੇ ਦੁੱਖ ਵੇਖੇ। ਕਿਸੇ ਦੇ ਪੈਰਾਂ ਵਿੱਚ ਜੁੱਤੀ ਨਹੀਂ, ਕਿਸੇ ਦੇ ਘਰ ਵਿੱਚ ਅੰਨ ਨਹੀਂ, ਕਿਸੇ ਦੀ ਅੱਖਾਂ ਵਿੱਚ ਨੀਂਦ ਨਹੀਂ। ਗੁਰੂ ਨਾਨਕ ਜੀ ਰੁਕ ਗਏ। ਉਹਨਾਂ ਦਾ ਮਨ ਕਹਿਣ ਲੱਗਾ, ਜੇ ਰੱਬ ਹਰ ਥਾਂ ਹੈ ਤਾਂ ਇਹ ਭੁੱਖੇ ਵੀ ਰੱਬ ਹਨ।
ਸਾਧ ਸੰਗਤ ਜੀ, ਰਸਤੇ ਵਿੱਚ ਕੁਝ ਸਾਧੂ ਬੈਠੇ ਸਨ। ਕਈ ਦਿਨਾਂ ਤੋਂ ਭੁੱਖੇ, ਸਰੀਰ ਕਮਜ਼ੋਰ, ਪਰ ਅੱਖਾਂ ਵਿੱਚ ਸੰਤੋਖ। ਗੁਰੂ ਨਾਨਕ ਜੀ ਨੇ ਪੁੱਛਿਆ, "ਬਾਬਾ ਜੀ, ਤੁਸੀਂ ਇੱਥੇ ਕਿਉਂ ਬੈਠੇ ਹੋ?" ਉਹਨਾਂ ਨੇ ਕਿਹਾ, "ਪੁੱਤਰ, ਭੁੱਖ ਬਹੁਤ ਹੈ, ਪਰ ਕਿਸੇ ਕੋਲ ਦੇਣ ਨੂੰ ਨਹੀਂ।" ਇਹ ਸੁਣ ਕੇ ਗੁਰੂ ਨਾਨਕ ਜੀ ਦੀਆਂ ਅੱਖਾਂ ਭਰ ਆਈਆਂ। ਉਸ ਪਲ ਨਾਨਕ ਨਹੀਂ ਬੋਲਿਆ, ਰੱਬ ਬੋਲਿਆ। ਗੁਰੂ ਨਾਨਕ ਦੇਵ ਜੀ ਨੇ ਸਾਰੇ ਪੈਸਿਆਂ ਨਾਲ ਭੋਜਨ ਖਰੀਦਿਆ। ਪਰ ਇਹ ਸਿਰਫ਼ ਖਰੀਦ ਨਹੀਂ ਸੀ, ਇਹ ਕਰਮ ਸੀ। ਜਦੋਂ ਭੁੱਖਿਆਂ ਨੇ ਰੋਟੀ ਖਾਧੀ, ਉਹਨਾਂ ਦੀਆਂ ਅੱਖਾਂ ਚਮਕ ਉੱਠੀਆਂ। ਉਹ ਕਹਿਣ ਲੱਗੇ, "ਅੱਜ ਤਾਂ ਸਾਨੂੰ ਰੱਬ ਮਿਲ ਗਿਆ।" ਸਾਧ ਸੰਗਤ ਜੀ, ਉਹੀ ਸੀ ਸੱਚਾ ਸੌਦਾ। ਜਦੋਂ ਨਾਨਕ ਘਰ ਆਇਆ, ਪਿਤਾ ਨੇ ਪੁੱਛਿਆ, "ਪੈਸੇ ਕਿੱਥੇ ਹਨ?" ਨਾਨਕ ਨੇ ਸ਼ਾਂਤ ਸੁਰ ਵਿੱਚ ਕਿਹਾ, "ਪਿਤਾ ਜੀ, ਪੈਸੇ ਗਏ ਨਹੀਂ, ਵਾਹਿਗੁਰੂ ਕੋਲ ਜਮ੍ਹਾਂ ਹੋ ਗਏ ਹਨ।" ਇਹ ਸੁਣ ਕੇ ਮਹਿਤਾ ਕਾਲੂ ਜੀ ਚੁੱਪ ਹੋ ਗਏ। ਉਹਨਾਂ ਨੂੰ ਸਮਝ ਆ ਗਈ ਕਿ ਇਹ ਬੱਚਾ ਆਮ ਨਹੀਂ। ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਜੀ ਸਾਨੂੰ ਸਿਖਾਉਂਦੇ ਹਨ, ਜੋ ਵੰਡਦਾ ਹੈ, ਉਹੀ ਅਮੀਰ ਹੈ। ਜੋ ਸੇਵਾ ਕਰਦਾ ਹੈ, ਉਹੀ ਭਗਤ ਹੈ। ਜੋ ਭੁੱਖੇ ਨੂੰ ਰੋਟੀ ਦਿੰਦਾ ਹੈ, ਉਹੀ ਰੱਬ ਨੂੰ ਮਿਲਦਾ ਹੈ।